ਪਟਿਆਲਾ ਪੁਲਿਸ ਦੇ ਵੱਲੋਂ ਕੇਂਦਰੀ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਜੇਲ੍ਹ ਦੇ ਵਿੱਚ ਤੇਰਾਂ ਮੋਬਾਈਲ ਫੋਨ, ਜਰਦੇ ਦੀਆਂ ਪੁੜੀਆਂ, ਡਾਟਾ ਕੇਬਲ ਤੇ ਚਾਰਜਰ ਬਰਾਮਦ ਹੋਏ ਨੇ। ਜੇਲ੍ਹ ਦੇ ਵਿੱਚ ਕੜੀ ਸੁਰੱਖਿਆ ਹੋਣ ਦੇ ਬਾਵਜੂਦ ਕੈਦੀਆਂ ਤੇ ਹਵਾਲਾਤੀਆਂ ਦੇ ਕੋਲ ਇਹ ਸਮਾਨ ਕਿਵੇਂ ਪੁੱਜਦਾ ਹੈ, ਇਹ ਗੱਲ ਅੱਜ ਵੀ ਪਹੇਲੀ ਬਣੀ ਹੋਈ ਹੈ। ਫਿਲਹਾਲ ਇਸ ਬਰਾਮਦਗੀ ਤੋਂ ਬਾਅਦ ਪਟਿਆਲਾ ਕੇਂਦਰੀ ਜੇਲ੍ਹ ਸੁਰਖੀਆਂ ਵਿੱਚ ਹੈ ਤੇ ਤ੍ਰਿਪੜੀ ਥਾਣੇ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਜਾਂਚ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ।
ਹਾਂਜੀ ਸਰ, ਜੇਲ੍ਹ ਵਿੱਚੋਂ ਕੀ ਕੀ ਬਰਾਮਦਗੀ ਹੋਈ ਹੈ?
ਕੱਲ੍ਹ ਸਾਨੂੰ ਕੇਂਦਰੀ ਜੇਲ੍ਹ ਪਟਿਆਲਾ ਪ੍ਰਸ਼ਾਸਨ ਵੱਲੋਂ, ਉਹਨਾਂ ਦੇ ਅਧਿਕਾਰੀਆਂ ਵੱਲੋਂ ਦੋ ਪੱਤਰ ਮੌਸੂਲ ਹੋਏ ਸੀਗੇ, ਜਿਸ ਦੇ ਰਿਗਾਰਡਿੰਗ ਅਸੀਂ ਕੱਲ੍ਹ ਦੋ F I R, F I R number ਚੁਹੱਤਰ ਤੇ ਐਫ I R number ਪਝੱਤਰ ਅਧੀਨ ਧਾਰਾ ਬਵੰਜਾ ਏ, ਬਿਆਲੀ ਪ੍ਰਿਜ਼ਨ ਐਕਟ ਅਠਾਰਾਂ ਸੌ ਚੁਰਾਨਵੇਂ ਦਰਜ ਕੀਤੀਆਂ ਨੇ। ਪਹਿਲੀ ਐਫ I R ਚੁਹੱਤਰ ਵਿੱਚ ਦੋ ਦੋਸ਼ੀ ਵਿਸ਼ਾਲ ਤੇ ਜੈਦੀਪ ਵਰਿੰਦਰ ਭਾਈ ਠੌਰ ਪਾਸੋਂ ਇੱਕ ਇੱਕ ਮੋਬਾਈਲ ਬਰਾਮਦ ਹੋਇਆ ਸੀਗਾ ਤੇ ਉਹਨਾਂ ਨੂੰ ਅ, ਨੌ ਜਰਦੇ ਦੀਆਂ ਪੁੜੀਆਂ ਬਰਾਮਦ ਹੋਈਆਂ, ਤੇ ਦੂਜੇ ਮੁਕੱਦਮੇ ਵਿੱਚ ਵੀ ਮੋਬਾਈਲ ਤੇ ਜਰਦੇ ਦੀਆਂ ਪੁੜੀਆਂ ਤੇ ਡਾਟਾ ਕੇਬਲਾਂ ਵਗੈਰਾ ਦਰਜ ਹੋਈਆਂ।
ਸਰ, ਟੋਟਲ ਕਿੰਨੇ ਮੋਬਾਈਲ ਹੈ?
ਟੋਟਲ ਐਫ I R number ਚੁਹੱਤਰ 'ਚ ਦੋ ਮੋਬਾਈਲ ਨੇ ਤੇ ਐਫ I R number ਤੇ ਪਝੱਤਰ ਵਿੱਚ ਗਿਆਰਾਂ ਮੋਬਾਈਲ ਨੇ।
ਤੇ ਸਰ, और भी कुछ ਸੰਭਾਵਨਾ ਹੈ, और भी ਕੁਝ ਹੈ ਕਿ ਰਿਕਵਰੀ ਹੋ ਸਕਦੀ ਹੈ ਇਹਨਾਂ ਤੋਂ?
ਅਸੀਂ ਜਿਹੜੇ ਹੁਣ ਬਾਈ ਨੇਮ ਪਰਚਾ ਦਰਜ ਕੀਤਾ, ਦੋ ਜਿਹੜੇ ਹਵਾਲਾਤੀ ਹੈਗੇ ਨੇ, ਉਹਨਾਂ ਦੇ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਇਹਨਾਂ ਦੀ ਗ੍ਰਿਫਤਾਰੀ ਪਾਵਾਂਗੇ। ਮਾਨਯੋਗ ਅਦਾਲਤ ਵੱਲੋਂ ਪ੍ਰੋਡਕਸ਼ਨ ਵਾਰੰਟ ਲਏ ਜਾਣਗੇ ਤੇ ਗ੍ਰਿਫਤਾਰੀ ਪਾ ਕੇ ਕੋਸ਼ਿਸ਼ ਤੇ ਜਿਹੜਾ ਵੀ ਹੋਏਗਾ ਪੂਰਾ ਵੱਧ ਤੋਂ ਵੱਧ ਰੌਂਗ ਦੀ ਕੋਸ਼ਿਸ਼ ਕੀਤੀ ਜਾਵੇਗੀ।
ਠੀਕ ਹੈ।